ਨਾ ਵਿਛਾ ਮੱਕੜੀ ਵਾਂਗੂ ਜਾਲ,
ਮੱਕੜੀ ਵਾਂਗੂ ਜਾਲ।
ਪ੍ਰਭੂ ਤਾਂ ਜਾਣਦਾ ਹਰ ਚਾਲ,
ਪ੍ਰਭੂ ਤਾਂ ਜਾਣਦਾ ਹਰ ਚਾਲ।
ਪਤਰਸ ਹੋਣਾਂ ਵਾਂਗ ਤੈਨੂੰ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾਂ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾਂ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾਂ ਵਾਂਗ ਤੈਨੂੰ ਵੀ।
ਅੱਜ ਦੀ ਇਹ ਨਵੀਂ ਸਵੇਰ ਤੁਹਾਡੇ ਸਾਰਿਆਂ ਦੇ ਜੀਵਨ ਦੇ ਲਈ ਬਹੁਤ ਹੀ ਖੁਸ਼ੀ ਅਤੇ ਆਨੰਦ ਦੇ ਨਾਲ ਭਰੀ ਹੋਈ ਹੋਵੇ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਇੱਕ ਸੌ ਤਿੰਨ ਨੰਬਰ ਜ਼ਬੂਰ ਦੀ ਚੌਦਾਂ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਗਿਆ ਹੈ, ਕਿਉਂਕਿ ਉਹ ਸਾਡੀ ਸ੍ਰਿਸ਼ਟ ਨੂੰ ਜਾਣਦਾ ਹੈ ਅਤੇ ਉਸ ਨੂੰ ਪਤਾ ਹੈ ਕਿ ਮਨੁੱਖ ਸਿਰਫ ਮਿੱਟੀ ਹੀ ਹੈ। ਪਰਮਾਤਮਾ ਸਾਡੇ ਸੁਭਾਅ ਨੂੰ ਜਾਣਦਾ ਹੈ, ਅਰਥਾਤ ਉਹ ਜਾਣਦਾ ਹੈ ਕਿ ਅਸੀਂ ਨਿਰਬਲ ਹਾਂ ਅਤੇ ਸ਼ੈਤਾਨ ਨੇ ਇਸੇ ਨਿਰਬਲਤਾ ਦਾ ਫਾਇਦਾ ਉਠਾਉਂਦੇ ਹੋਏ ਮਨੁੱਖ ਤੋਂ ਪਾਪ ਕਰਵਾਇਆ ਅਤੇ ਉਸ ਉੱਤੇ ਮੌਤ ਲਿਆਂਦੀ, ਜਿਸ ਤੋਂ ਮਨੁੱਖ ਆਪਣੇ ਆਪ ਨੂੰ ਮੁਕਤ ਨਹੀਂ ਕਰ ਸਕਦਾ। ਕੋਈ ਵੀ ਵਿਅਕਤੀ ਆਪਣੇ ਆਪ ਨੂੰ ਇਸ ਮੌਤ ਤੋਂ ਮੁਕਤ ਨਹੀਂ ਕਰ ਪਾਵੇਗਾ, ਨਾ ਹੀ ਉਹ ਆਪਣੇ ਛੁਟਕਾਰੇ ਲਈ ਪਰਮੇਸ਼ਰ ਨੂੰ ਕੁਝ ਦੇ ਸਕਦਾ ਹੈ। ਉਹ ਪਰਮਾਤਮਾ ਨੂੰ ਆਪਣੀ ਮੁਕਤੀ ਦੀ ਕੀਮਤ ਨਹੀਂ ਦੇ ਸਕਦਾ ਤਾਂ ਜੋ ਉਹ ਹਮੇਸ਼ਾ ਲਈ ਜੀ ਸਕੇ ਅਤੇ ਕਦੇ ਵੀ ਨਰਕ ਦਾ ਅਨੁਭਵ ਨਾ ਕਰ ਸਕੇ, ਕਿਉਂਕਿ ਇਸ ਜੀਵਨ ਲਈ ਦਿੱਤੀ ਗਈ ਰਿਹਾਈ ਪਿਆਰੋ ਇੰਨੀ ਵੱਡੀ ਹੈ ਕਿ ਬਾਕੀ ਸਭ ਕੁਝ ਇਸ ਦਾ ਭੁਗਤਾਨ ਕਰਨ ਲਈ ਕਾਫੀ ਨਹੀਂ ਹੈ। ਪਰਮਾਤਮਾ ਮਨੁੱਖ ਦੀ ਕਮਜ਼ੋਰੀ ਨੂੰ ਜਾਣਦਾ ਹੈ, ਇਸ ਲਈ ਉਸਨੇ ਪ੍ਰਭੂ ਯੀਸ਼ੂ ਮਸੀਹ ਨੂੰ ਮਨੁੱਖ ਦੇ ਬਚਾਉਣ ਦੇ ਲਈ ਇੱਕ ਮਹਾਨ ਵਿਚੋਲੇ ਵਜੋਂ ਇਸ ਧਰਤੀ ਤੇ ਭੇਜਿਆ ਹੈ। ਅਸੀਂ ਇਸ ਬਾਰੇ ਜੋ ਕਹਿੰਦੇ ਹਾਂ ਉਹ ਇਹ ਹੈ ਕਿ ਕੋਈ ਵੀ ਅਜਿਹਾ ਮਹਾਨ ਬੇਨਤੀ ਕਰਨ ਵਾਲਾ ਨਹੀਂ ਹੈ ਜੋ ਆਪਣੀ ਸਾਰੀ ਕਮਜ਼ੋਰੀ ਅਤੇ ਆਪਣੀ ਸਾਰੀ ਤਾਕਤ ਦੇ ਨਾਲ ਵੀ ਉਦਾਸ ਨਾ ਹੋ ਸਕੇ। ਇਸ ਲਈ ਸਾਡੇ ਉੱਤੇ ਦਇਆ ਹੋਈ ਹੈ, ਇਸ ਲਈ ਸਾਡੇ ਪਾਪ ਮਾਫ ਕੀਤੇ ਜਾਂਦੇ ਹਨ। ਸਾਡੀ ਜਗ੍ਹਾ ਸਲੀਬ ਤੇ ਮੌਤ ਨੂੰ ਸਵੀਕਾਰ ਕਰਕੇ ਉਸਨੇ ਆਪਣੇ ਆਪ ਨੂੰ ਪ੍ਰਾਸ਼ਚਿਤ ਦੇ ਰੂਪ ਵਿੱਚ ਕੁਰਬਾਨ ਕਰ ਦਿੱਤਾ। ਉਸਨੇ ਮੌਤ ਨੂੰ ਜਿੱਤ ਲਿਆ ਅਤੇ ਤੀਜੇ ਦਿਨ ਦੁਬਾਰਾ ਜੀ ਉੱਠਿਆ। ਉਹ ਸਾਡਾ ਮੁਕਤੀਦਾਤਾ ਅਤੇ ਰੱਖਿਅਕ ਹੈ। ਜੋ ਕੋਈ ਉਸ ਵਿੱਚ ਵਿਸ਼ਵਾਸ ਰੱਖ ਕਰਦਾ ਹੈ, ਉਸ ਨੂੰ ਪਾਪਾਂ ਦੀ ਮਾਫੀ ਅਤੇ ਸਦੀਵੀ ਜੀਵਨ ਮਿਲਦਾ ਹੈ। ਪਰਮੇਸ਼ਰ ਤੁਹਾਨੂੰ ਪ੍ਰਭੂ ਯੀਸ਼ੂ ਮਸੀਹ ਵਿੱਚ ਵਿਸ਼ਵਾਸ ਕਰਨ ਵਿੱਚ ਸਹਾਇਤਾ ਕਰੇ ਤਾਂ ਕਿ ਤੁਸੀਂ ਵੀ ਉਸ ਦੀ ਦਇਆ ਨੂੰ ਆਪਣੇ ਜੀਵਨ ਦੇ ਵਿੱਚ ਹਾਸਲ ਕਰ ਸਕੋ। ਧੰਨਵਾਦ।